ਮਾਨਯੋਗ ਸੀਐਮ ਪੰਜਾਬ ਤੇ ਮਾਰਗ ਦਰਸ਼ਕੀ ਪੰਜਾਬ ਦੀਆਂ ਜਿਹੜੀਆਂ ਡਾਇਰੈਕਸ਼ਨਸ ਨੇ ਕਿ ਕ੍ਰਾਈਮ ਤੋਂ ਰਿਲੇਟ ਕਰੁੰਦਾ ਜਾਵੇ ਜਿਹੜੇ ਕ੍ਰਿਮੀਨਲ ਰਿਲੇਵੈਂਸ ਨੇ ਉਹਨਾਂ ਦੇ ਕਲਾਫੀਕਸ਼ਨ ਕੀਤਾ ਜਾਵੇ ਜਿਹੜੀ ਪਟਿਆਲਾ ਬੇਸ ਦੀ ਨੇਸ਼ਾ ਨਿਵੇਸ਼ਾਂ ਤੇ ਮਸੀ ਕੰਮ ਕਰਦੇ ਹੋਏ ਚਾਰ ਸਪੈਸ਼ਲਸ ਐਂਡ ਪਟਿਆਲਾ ਅੰਦਰ ਸੁਪਰਵੀਜ਼ਨ ਆਫ ਡੀਐਸਪੀ ਸਿਟੀ ਵਾਹਿਡੀ ਲਈ ਐਸਪੀ ਸਿਟੀ ਐਂਡ ਐਸਪੀ ਡੀਟੀਐਸਪੀ ਵੀ ਇਹਨਾਂ ਦੇ ਸੁਪਰਵੀਜ਼ਨ ਚ ਇਹਨਾਂ ਨੇ ਕੰਮ ਕਰਦੇ ਹੋਏ ਇਹਨਾਂ ਕੋਲ ਜਿਹੜੀ ਇਨਫੋਰਮੇਸ਼ਨ ਆਈ ਸੀ ਉਹਦੇ ਚਾਇ ਪੰਜ ਬੰਦੇ ਅਰੈਸਟ ਕੀਤੇ ਨੇ ਜਿੰਦਾ ਦੇ ਨਾਮ ਹਰਪ੍ਰੀਤ ਮੁਖਰ ਲਾਹਰੀਤ ਤੇ ਨਾਮ ਹੋਣਪ੍ਰੀਤ ਪੁਰਸ ਰਮਨ ਹਰਪ੍ਰੀਤ ਤੇ ਹੈਪੀ ਤੇ ਰਾਮ ਸਿੰਘ ਹੁਸਨ ਸੋ ਇਹ ਪੰਜਾਂ ਬੰਦਿਆਂ ਨੂੰ ਅਰੈਸਟ ਕੀਤਾ ਸ਼ਿਫਟ ਦੇ ਦੌਰਾਨ ਦੇ ਵਿਚ ਤੱਕਾਪਾਲ ਦੀ ਕੋਈ ਨਾ ਕੋਈ ਇਨਫੋਰਮੇਸ਼ਨ ਸੀ ਜਦੋਂ ਗੱਡੀ ਰੋਕੀ ਤੇ ਉਹਦੇ ਚ ਇਹ ਪੰਜ ਪਿਸਟਲ ਇਹਨਾਂ ਕੋਲ ਬਿਕਰ ਹੋਇਆ ਦੋ ਪਿਸਟਲ ਨੇਗੇ ਬੱਤੀ ਕੋਲ ਦੇ ਤੇ ਨਾਲ ਨੌ ਰੌਂਡ ਨੇ ਤੇ ਤਿੰਨ ਪਿਸਟਲ ਦੋ ਪਿਸਟਲ 30 ਦੇ ਤਿੰਨ ਪਿਸਟਲ 32 ਦੇ ਟੋਟਲ 23 ਗੋਲਸ ਰਿਕਵਰ ਹੋਏ ਹਨ 95 ਨਾਲ ਅਰੈਸਟ ਕੀਤਾ ਗਿਆ ਇਹ ਚਿਕਰ ਹੋ ਗਿਆ ਕਿ ਹਰਪ੍ਰੀਤ ਮੱਖਣ ਤੇ 6 ਪਰਚੇ ਦਰਜ ਨੇ ਇਹ ਪਹਿਲਾਂ ਵੀ ਜੇਲ੍ਹ ਚ ਗਿਆ ਸੀ ਮਟਰ ਕੇਸ ਚ ਡਬਲ ਮਟਰ ਨੇ ਕੀਤਾ ਸੀ ਕਪਟੂਰ ਤੋਂ ਇਸ ਤੋਂ ਇਲਾਵਾ ਜਿਹੜਾ ਲਵਪ੍ਰੀਤ ਉਸ ਬਿੱਲਾ ਇਹਦੇ ਵੀ 5 ਪਰਚੇ ਦਰਜ ਨੇ ਫਸਿਆਣਾ ਪੋਲ ਤੇ ਥੱਲੇ ਇਹ ਜਿਹੜਾ ਮਟਰ ਕੀਤਾ ਸੀਗਾ ਚੋਕੀ ਸਰਪੰਚ ਵਾਲਾ ਉਹਦੇ ਚ ਅਕਿਊਜ਼ਡ ਇਹ ਵੀ ਜੇਲ੍ਹ ਚ ਰਹਿ ਗਿਆ ਹੈ ਜਿਹੜਾ ਰਵਨਪ੍ਰੀਤ ਔਰ ਫਰਵਾ ਨੇ ਇਹਦੇ ਤੇ ਵੀ ਪੰਜ ਪਰਚੇ ਦਰਜੇ ਜਿਹੜੇ ਬਾਕੀ ਦੋਰੇ ਉਹਨਾਂ ਦਾ ਰਿਕਾਰਡ ਨਹੀਂ ਹੈ ਇਹ ਜਿਹੜੇ ਤਿੰਨ ਸੀਗੇ ਤਿੰਨੋਂ ਜੇਲ੍ਹ ਚ ਇਕੱਠੇ ਰਹੇ ਨੇ ਉਹ ਜਿਹਨਾਂ ਨੇ ਆਪਣਾ ਗੈਂਗ ਬਣਾਇਆ ਸੀ ਤੇ ਦੋ ਮੁੰਡੇ ਹੋਰ ਇਹਨਾਂ ਨੇ ਨਾਲ ਜੋੜੇ ਸੀ ਸੋ ਇਹ ਨਸ਼ਾ ਵਗੈਰਾ ਕਰਦੇ ਨੇ ਤੇ ਨਸ਼ਾ ਕਰਕੇ ਉਸ ਤਵਾ ਦੇ ਕ੍ਰਿਮੀਨਲਰ ਐਕਟੀਵਿਟੀਜ਼ ਨੂੰ ਅੰਜਾਮ ਦੇਦੇ ਸੀ ਇਹ ਪੰਜ ਵੈਪਨ ਇਹਨਾਂ ਨੂੰ ਰਿਕਵਰ ਹੋਏ ਇਹ ਜਿਹੜੇ ਕੰਮ ਕਰਦੇ ਸੀਗੇ ਮਨੀਪਿੰਡਲ ਇੱਕ ਗੈਂਗਸਟਰ ਹੈਗਾ ਮੋਗੇ ਦਾ ਉਹ ਮਨੀਪਿੰਡਰ ਨੇ ਸ਼ਾਰੀ ਤੇ ਇਹਨਾਂ ਨੂੰ ਵੈਪਨ ਪਰਚੇ ਸੀ ਸਾਰੇ ਤੇ ਇਹਨਾਂ ਨੇ ਉਹਦੇ ਦਸੇ ਟਾਰਗੇਟਸ ਤੇ ਕੰਮ ਕਰਨਾ ਸੀ ਉਹ ਟਾਰਗੇਟ ਹਜੇ ਅਸੀਂ ਕਲੀਅਰ ਕਰਦੇ ਆ ਇਨਵੈਸਟੀਗੇਸ਼ਨ ਕਲੀਅਰ ਹੋਗਾ ਕਿ ਕਿਹੜੇ ਟਾਰਗੇਟ ਹੋ ਰਹੇ ਹੁੰਦੇ ਸੀ ਪਟਿਆਲਾ ਪੰਜਾਂ ਨੂੰ ਅਰੈਸਟ ਕਰਕੇ ਕੋਈ ਵੱਡੀ ਜਿਹੜੀ ਟਾਰਗੇਟਡ ਕਿਲਿੰਗ ਦਾ ਕਾਰਨ ਬਣਦੀ ਸੀ ਪਟਿਆਲਾ ਏਰੀਆ ਜੀਆ ਮੋਗਾ ਏਰੀਆ ਵਿੱਚ ਉਹਨੂੰ ਅਰਬਡ ਕੀਤਾ ਗਿਆ ਰੁਕੇ ਸਰੀ ਬੜੇ ਆਟੋਮੈਟਿਕ ਵੈਪਨ ਲਈ ਕਿੱਥੋਂ ਆਏ ਸੀ ਕਿ ਇਹਦਾ ਕੀ ਬੈਕਗ੍ਰਾਉਂਡ ਹੈ ਜੀ ਦਾ ਇਹ ਜਿਵੇਂ ਮੈਂ ਕਹਿ ਕਿ ਮਨੀ ਪਿੰਡਰ ਜਿਹੜਾ ਹੈਗਾ ਉਹ ਬਾਹਰ ਇੱਕ ਕਿੱਥੇ ਨਹੀਂ ਹੈਗਾ ਉਹ ਪੰਜਾਬ ਹੈ ਆਊਟ ਆਫ ਕੰਟਰੀ ਹੈ ਸੋ ਉਹਨੇ ਵੈਪਨਸ ਆ ਰਿਓ ਪ੍ਰੋਵਾਈਡ ਕਰੇ ਤੁਸਤਾ ਲੈਪਾਇਸ ਜੀ ਕਿੱਥੋਂ ਮਤਲਬ ਪਹਿਲੀ ਇਨਵੈਸਟੀਗੇਸ਼ਨ ਦੇ ਵਿੱਚ ਕਿ ਕਿੱਥੋਂ ਨਹੀਂ ਹਜੇ ਤੱਕ ਨਹੀਂ ਹੈ ਕਲੀਅਰ ਹੋਇਆ ਕਿ ਵੈਪਨ ਕਿੱਥੋਂ ਆਇਆ ਬਿਕਾਉਜ਼ ਇਹਨਾਂ ਨੂੰ ਵੀ ਨਹੀਂ ਪਤਾ ਕਿ ਵੈਪਨ ਖਵਾਂ ਦੇ ਕੇ ਗਿਆ ਸੀ ਜਿਹੜਾ ਮੁੰਡਾ ਇਹਨਾਂ ਨੂੰ ਵੈਪਨ ਦੇ ਕੇ ਗਿਆ ਸੀ ਉਹਨੇ ਉਹ ਕੱਦਿਆ ਆਇਆ ਸੀ ਸੋ ਆਪਸ ਚ ਟਾਈਅਪ ਦੇਣ ਵਾਲੇ ਦਾ ਤੇ ਲੈਣ ਵਾਲੇ ਦਾ ਵੈਪਨਸ ਉਹ ਸਾਰਾ ਮਨੀ ਇੰਟਰਨੈਟ ਕਰਾਇਆ ਸੀ ਜਿਹੜਾ ਬਾਹਰ ਜੇਲ੍ਹ ਦੇ ਵਿੱਚ ਇਸ ਤਰੀਕੇ ਨਾਲ ਤੁਸੀਂ ਕਹਿਗੇ ਜੇਲ੍ਹ ਚ ਗੈਂਗ ਹੋਇਆ ਸੀ ਕਿਉਂ ਜੇਲ੍ਹ ਦੇ ਵਿੱਚ ਵੀ ਇਹਨਾਂ ਦਾ ਸਾਥੀ ਜੋ ਵਾਲੇ ਪਾਰਲੀਮੈਂਟ ਦੇ ਵਿੱਚ ਆ ਨਹੀਂ ਇਹ ਤੇ ਇਹ ਨਹੀਂ ਸੀਗੇ ਜਿਹਨਾਂ ਨੇ ਆਪਸ ਚ ਟਾਈਅਪ ਕੀਤਾ ਸੀ ਪਰ ਦੋ ਵਾਰ ਤੇ ਇਹਨਾਂ ਨੇ ਹੋਰ ਨਾਮ ਚੋਤੇ ਜਿੱਥੇ ਸੌਸ ਨੇ ਉਮਰ ਦੇਖੀ ਆ ਜਿਹੜੇ ਨੌਜਾ ਰੱਖਾ ਉਸ ਤੇ ਕਿਨੇ ਟ੍ਰੇਨਿੰਗ ਵਾਰ ਦਿੱਤੀ ਕੋਈ ਸਿਖਾ ਬੈਠਣ ਤਾਂ ਨਹੀਂ ਜਿਵੇਂ ਪਹਿਲਾਂ ਵੀ ਇਹਨਾਂ ਨੇ ਮਰਡਰ ਕੀਤੇ ਹੋਏ ਤੁਹਾਨੂੰ ਮੈਂ ਦੱਸਿਆ ਕਿ ਉੱਥੇ ਵੀ ਮੱਖਣ ਨੇ ਦਬਰ ਮਰਡਰ ਕੀਤਾ ਹੈ ਲੋਕਰੇ ਬਿੱਲੇ ਨੇ ਜਿਹੜਾ ਇੱਥੇ ਕਾਫੀ ਫੇਮਸ ਇੱਕ ਮਟਰ ਹੈ ਜੋ ਕਿ ਸਰਪੰਚਤਾ ਪਛਾਣੇ ਕਮਰੇ ਅੰਦਰ ਉਹਨਾਂ ਨੇ ਕੀਤਾ ਸੀ ਕਿ ਉਹ ਸਪਰਾਣੇ ਕ੍ਰਿਮੀਨਲ ਨੇ ਉਹਨਾਂ ਕੋਲ ਵੈਪਨ ਜਿਵੇਂ ਸੋਫਿਸਟੀਕੇਟਿਡ ਵੀ ਦੇਖੇ ਹੋਏ ਆਏ ਸੀ ਤੇ ਉਹਦੇ ਨਾਲ ਕੋਈ ਵੱਡੀ ਵਾਰਦਾਤ ਕਰਨ ਵਾਸਤੇ ਇਹਨਾਂ ਦੀ ਕੋਸ਼ਿਸ਼ ਸੀਗੀ ਤੇ ਜਿਹੜਾ ਸੋਸ਼ਲ ਵਗੈਰਾ ਦੇ ਵੀ ਕਾਫੀ ਕਾਲਸ ਮਨੀ ਪਿੰਟਰ ਵੱਲੋਂ ਤੋਂ ਅਲੱਗ-ਅਲੱਗ ਏਰੀਆ ਵਿੱਚ ਆ ਰਹੀਆਂ ਸੀ ਸੋ ਉਹਦੇ ਨਾਲ ਵੀ ਇੰਟਰਟ ਹੱਲ ਪਰ ਕੋਈ ਮਨੀ ਪਿੰਟਰ ਦੇ ਵੱਡੇ ਗੈਂਗਸਟਰਾਂ ਦੇ ਨਾਲ ਜਿਵੇਂ ਵਿਦੇਸ਼ਾਂ ਦੇ ਗੋਲਡੀ ਬਰਾੜ ਬੈਠੇ ਜਾਂ ਲਾਰੈਂਸ ਉਹਨਾਂ ਨਾਲ ਕੋਈ ਇਹਨਾਂ ਦਾ ਕੋਈ ਕਨੈਕਸ਼ਨ ਆਇਆ ਕੋਈ ਜਿਹੜਾ ਜੇ ਤੱਕ ਕਨੈਕਸ਼ਨ ਆ ਮਨੀ ਪਿੰਟਰ ਨਾਲ ਐਸਟੈਬਿਸ਼ ਹੁੰਦਾ ਕੋਈ ਵੱਡੇ ਗੈਂਗਸਟਰ ਜਿਨ੍ਹਾਂ ਨੂੰ ਕਟੜ ਨੇ ਪੰਜਾਬ ਪੁਲਿਸ ਵੱਲੋਂ ਉਹਨਾਂ ਨਾਲ ਹਜੇ ਤੱਕ ਇਹਨਾਂ ਦੀ ਐਸੋਸੀਏਸ਼ਨ ਵੀ ਕਲੀਅਰ ਨਹੀਂ ਸਰ ਮਨੀ ਪਿੰਟਰ ਦੇ ਨਾਲ ਅਚਜ ਕਿਵੇਂ ਆਇਆ ਮਨੀ ਪਿੰਟਰ ਦੇ ਨਾਲ ਇੰਸਟਾਗ੍ਰਾਮ ਤੇ ਟੱਚ ਵਿੱਚ ਆਇਆ ਸੀ ਇਹਨਾਂ ਨੇ ਮੈਸੇਜ ਕੀਤਾ ਸੀਗਾ ਇੰਸਟਾਗ੍ਰਾਮ ਤੇ ਉਹਨੇ ਰਿਸਪੌਂਡ ਕਰਕੇ ਬਾਅਦ ਚ ਉਹਨਾਂ ਨੂੰ ਵੈਪਨ ਵਗੈਰਾ ਪ੍ਰੋਵਾਈਡ ਕੀਤੇ ਸੀ ਕਿ ਤੁਸੀਂ ਇਹ ਵੈਪਨ ਲਓ ਤੇ ਟਾਰਗੇਟ ਤੁਹਾਨੂੰ ਬਾਅਦ ਚ ਦੋ ਸਰ ਜਿਹੜੇ ਦੋ 10 ਵਿਅਕਤੀ ਜਿਨ੍ਹਾਂ ਨੇ ਬੈਕਗ੍ਰਾਉਂਡ ਨਹੀਂ ਹੈਗੀ ਕ੍ਰਿਮिनल ਉਹ ਕਿਵੇਂ ਇੱਕ ਦੂਜੇ ਨਾਲ ਨਾਮ ਕਰ ਇਹ ਇਹਨਾਂ ਨਾਲ ਜੇਲ੍ਹ ਤੋਂ ਜਦੋਂ ਇਹ ਬਾਹਰ ਆਇਆ ਉਸ ਤੋਂ ਬਾਅਦ ਇਹ ਟੱਚ ਆਇਆ ਹੋਇਆ ਮੈਂ ਕਿਹਾ ਕਿ ਇਹ ਨਸ਼ਾ ਕਰਦੇ ਨੇ ਤੇ ਨਹੀਂ ਸੋ ਇਹ ਵੀ ਦੋਵੇਂ ਨਸ਼ਾ ਕਰਦੇ ਰਹੇ ਤੇ ਉੱਥੇ ਨਸ਼ਾ ਕਰਦੇ ਹੋਏ ਇੱਕ ਦੂਜੇ ਨੂੰ ਮਿਲੇ ਸੀ ਇਹ ਲਾਲਚ ਸੀ ਕਿ ਨਸ਼ੇ ਦਾ ਵੀ ਲਾਲਚ ਨਸ਼ੇ ਦਾ ਵੀ ਸੀਗਾ ਤੇ ਪੈਸੇ ਦਾ ਵੀ ਤੇ ਇੱਕ ਇਹਨਾਂ ਨੂੰ ਇਹ ਵੀ ਸੀਗਾ ਕਿ ਮਨੀ ਪਿੰਡ ਦਾ ਲੋਸੀ ਵੇਂਟਾ ਛੋਦਾ ਠੀਕ ਹੈ